ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਕੋਲ ਪਹੁੰਚ ਜਾਣ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਜਿਵੇਂ ਆਪਾਂ Chopehrasahib ਕੱਟਦੇ ਆ, ਤੁਸੀਂ ਦੇਖੋ ਬਾਬਾ ਦੀਪ ਸਿੰਘ ਜੀ ਕਿੰਨੀ ਰਹਿਮਤਾਂ ਕਰ ਰਹੇ ਆ ਹਨਾ, ਸਭ ਤੇ ਕਿੰਨੀਆਂ ਝੋਲੀਆਂ ਭਰ ਰਹੇ ਆ ਹਰ ਇੱਕ ਦੀਆਂ। ਜਿਹੜਾ Chopehrasahib, ਚਾਹੇ ਉਹ ਘਰੇ ਬਹਿ ਕੇ Chopehrasahib ਕੱਟ ਰਹੇ ਨੇ, ਚਾਹੇ ਉਹ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਜਾ ਕੇ Chopehrasahib ਕੱਟ ਰਹੇ ਨੇ, ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਝੋਲੀਆਂ ਭਰਦੇ ਨੇ ਜੀ। ਚਾਹੇ ਜੀ ਉਹ ਕਿਸੇ ਦਾ ਜਿਵੇਂ ਆਪਾਂ ਕਹਿ ਲਈਏ ਜਵਾਕ ਜਿਹਦੇ ਨਾਲ ਬੁਰੀ ਸੰਗਤ ਵਿੱਚ ਪੈ ਜਾਂਦੇ ਨੇ, ਚਾਹੇ ਉਹ ਉਹਨਾਂ ਨੂੰ ਬੁਰੀ ਸੰਗਤ ਵਿੱਚੋਂ ਕੱਢਦੇ ਨੇ, ਜਾਂ ਫਿਰ ਜਿਨ੍ਹਾਂ ਦੇ ਵੀਜ਼ਾ ਵਗੈਰਾ ਨਹੀਂ ਲੱਗਦੇ, ਜਿਨ੍ਹਾਂ ਨੇ ਬਾਹਰ ਦਾ ਅਪਲਾਈ ਕੀਤਾ ਜੀ, ਉਹਨਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਵੀ ਜਿਹੜੇ ਹਨਾ ਰਾਹ ਨੇ ਉਹ ਖੋਲਦੇ ਨੇ। ਜਾਂ ਜਿਨ੍ਹਾਂ ਨੂੰ ਸਰੀਰਕ ਕੋਈ ਕਸ਼ਟ ਆ ਉਹਨਾਂ ਦੇ ਵੀ ਦੇਖੋ ਦੁੱਖ ਦੂਰ ਹੋ ਰਹੇ ਨੇ, ਜਾਂ ਜਿਨ੍ਹਾਂ ਨੂੰ ਕੋਈ ਪੈਸਿਆਂ ਵੱਲੋਂ ਤੰਗੀਆਂ ਉਹਨਾਂ ਦੀਆਂ ਵੀ ਤੰਗੀਆਂ ਦੂਰ ਹੋ ਰਹੀਆਂ ਨੇ। ਦੇਖੋ ਜੀ, ਇੱਕ Chopehrasahib ਕੱਟ ਕੇ ਬਾਣੀ ਪੜ੍ਹਨ ਤੋਂ ਬਾਅਦ ਦੇਖੋ ਬਾਬਾ ਦੀਪ ਸਿੰਘ ਜੀ ਕਿੰਨੀਆਂ ਰਹਿਮਤਾਂ ਹਨਾ, ਕਿੰਨੀਆਂ ਯਾਨੀ ਝੋਲੀਆਂ ਭਰ ਰਹੇ ਨੇ ਸਾਰਿਆਂ ਦੀਆਂ ਹਨਾ। ਤੇ ਮੈਂ ਇੱਥੇ ਇੱਕ ਰਿਕੁਐਸਟ ਕਰਨਾ ਚਾਹੁੰਦੀ ਆ, ਕਿਉਂਕਿ ਆਪਣੇ ਚੋਂ ਬਹੁਤ ਸਾਰੇ ਇਦਾਂ ਕਰਦੇ ਨੇ ਕਿ ਜਦੋਂ ਆਪਾਂ ਹਨਾ ਮਾੜੇ ਟਾਈਮ 'ਚ ਹੁੰਨੇ ਆ, ਜਦੋਂ ਆਪਣੇ ਤੇ ਔਖਾ ਟਾਈਮ ਚੱਲਦਾ ਹੁੰਦਾ, ਉਦੋਂ ਆਪਾਂ ਬਾਣੀ ਵੀ ਪੜ੍ਹਦੇ ਆ, ਆਪਾਂ Shabadkirtan ਵੀ ਸੁਣਦੇ ਆ, ਗੁਰਦੁਆਰਾ ਸਾਹਿਬ ਵੀ ਜਾਂਦੇ ਆ ਹਨਾ। ਤੇ ਪਰ ਫਿਰ ਐ ਹੁੰਦਾ ਕਿ ਜਦੋਂ ਫਿਰ ਆਪਣੇ ਤੇ ਚੰਗਾ ਟਾਈਮ ਆਉਂਦਾ ਵਾ ਜਾਂ ਵਾਹਿਗੁਰੂ ਜੀ ਜਦੋਂ ਆਪਣੀ ਸੁਣਦੇ ਆ ਹਨਾ, ਤੇ ਉਸ ਤੋਂ ਬਾਅਦ ਆਪਾਂ ਕਿਤੇ ਨਾ ਕਿਤੇ ਬਾਣੀ ਪੜ੍ਹਨ 'ਚ ਢਿੱਲ ਵਰਤਣ ਲੱਗ ਜਾਂਦੇ ਆ, ਜਾਂ ਆਪਾਂ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਜਾਂ ਫਿਰ ਆਪਾਂ ਘਰੇ ਆਪਾਂ ਜਿਵੇਂ ਆਪਣੀ ਰੂਟੀਨ ਹੁੰਦੀ ਆ ਨਿਤਨੇਮ ਦੀ, ਆਪਾਂ ਉਹਦੇ ਵਿੱਚ ਥੋੜੀ ਜਿਹੀ ਆਪਾਂ ਢਿੱਲ ਵਰਤਣ ਲੱਗ ਜਾਂਦੇ ਆ ਹਨਾ। ਤੇ ਮੈਂ ਇੱਥੇ ਆਹੀ ਰਿਕੁਐਸਟ ਕਰਨਾ ਚਾਹੁੰਦੀ ਆ ਜੀ ਸਾਰਿਆਂ ਨੂੰ ਕਿ ਜਿਵੇਂ ਤੁਸੀਂ ਮਾੜੇ ਟਾਈਮ ਦੇ ਵਿੱਚ ਹਨਾ ਪਰਮਾਤਮਾ ਦੇ ਹਨਾ ਨਜ਼ਦੀਕ ਜਾਂਦੇ ਹੋ ਤੇ ਉਹਨਾਂ ਦੀ ਬਾਣੀ ਵਗੈਰਾ ਪੜ੍ਹਦੇ ਹੋ, ਤੁਸੀਂ ਕਿਸੇ ਵੀ ਧਰਮ ਨਾਲ ਰਿਲੇਟ ਕਰਦੇ ਹੋ ਚਾਹੇ ਤੇ ਤੁਸੀਂ, ਪਰ ਜਦੋਂ ਤੁਹਾਡੇ ਤੇ ਚੰਗਾ ਟਾਈਮ ਆਉਂਦਾ ਵਾ ਤੁਸੀਂ ਉਦੋਂ ਵੀ ਉਸ ਵਾਹਿਗੁਰੂ ਨੂੰ, ਉਸ ਪਰਮ ਪਿਤਾ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ ਕਰੋ। ਕਿਉਂਕਿ ਦੇਖੋ ਜੀ, ਜਿਹੜਾ ਚੰਗਾ ਮਾੜਾ ਟਾਈਮ ਆ ਨਾ, ਜਿਵੇਂ ਘੜੀ ਤੇ ਟਾਈਮ ਏਦਾਂ ਚੱਲਦਾ ਨਾ, ਤੇ ਇਹ ਟਾਈਮ ਏਦਾਂ ਹੀ ਚੱਲਦਾ। ਜੇ ਅੱਜ ਚੰਗਾ ਟਾਈਮ ਆ ਤੇ ਫਿਰ ਮਾੜਾ ਵੀ ਹੋਣਾ, ਮਾੜਾ ਵਾ ਤੇ ਫਿਰ ਚੰਗਾ ਵੀ ਹੋਣਾ, ਜੇ ਚੰਗਾ ਵਾ ਤੇ ਦੁਬਾਰਾ ਮਾੜਾ ਵੀ ਆ ਸਕਦਾ। ਸੋ ਇਸ ਕਰਕੇ ਦੁਬਾਰਾ ਮਾੜਾ ਨਾ ਆਵੇ, ਆਪਾਂ ਆਪਣੇ ਵਾਹਿਗੁਰੂ ਜੀ ਦੇ ਹਨਾ ਚਰਨੀ ਲੱਗੇ ਰਹੀਏ ਤਾਂ ਕਿ ਜੇ ਮਾੜਾ ਟਾਈਮ ਆਵੇ ਵੀ ਹਨਾ, ਪਰਮਾਤਮਾ ਸਾਨੂੰ ਹਨਾ ਪੂਰੀ ਸ਼ਕਤੀ ਦੇਵੇ ਆਪਾਂ ਨੂੰ ਹਨਾ, ਪੂਰੇ ਆਪਣੇ ਵਾਹਿਗੁਰੂ ਜੀ ਆਪਣੇ ਤੇ ਆਪਣੇ ਸਿਰ ਤੇ ਆਪਣਾ ਹੱਥ ਰੱਖਣ ਤਾਂ ਕਿ ਆਪਾਂ ਉਹ ਮਾੜੇ ਟਾਈਮ ਦੇ ਵਿੱਚ ਵੀ ਡੋਲੀਏ ਨਾ, ਹਨਾ? ਕਿਉਂਕਿ ਜਦੋਂ ਚੰਗਾ ਟਾਈਮ ਆਉਂਦਾ ਨਾ ਤੇ ਉਦੋਂ ਆਪਾਂ ਨੂੰ ਮਾੜਾ ਟਾਈਮ ਵੀ ਭੁੱਲਣਾ ਨਹੀਂ ਚਾਹੀਦਾ, ਤੇ ਮਾੜਾ ਟਾਈਮ ਅੱਗੇ ਵੀ ਆ ਸਕਦਾ ਵਾ, ਇਹ ਵੀ ਨਹੀਂ ਭੁੱਲਣਾ ਚਾਹੀਦਾ, ਠੀਕ ਹੈ ਜੀ। ਇਸ ਕਰਕੇ ਪ੍ਰਿਪੇਅਰ ਰਹਿਣਾ ਚਾਹੀਦਾ ਹਰ ਇੱਕ ਟਾਈਮ ਦੇ ਲਈ ਤੇ ਵਾਹਿਗੁਰੂ ਜੀ ਦੇ ਚਰਨੀ ਹਮੇਸ਼ਾ ਹੀ ਆਪਾਂ ਨੂੰ ਲੱਗੇ ਰਹਿਣਾ ਚਾਹੀਦਾ। ਪਤਾ ਜੀ, ਜਿਵੇਂ Chopehrasahib ਕੱਟ ਕੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਕਾਰਜ ਬਾਬਾ ਦੀਪ ਸਿੰਘ ਜੀ ਸਵਾਰ ਰਹੇ ਨੇ, ਇਦਾਂ ਹੀ ਜੀ ਅੱਜ ਆਪਾਂ ਤੁਹਾਨੂੰ ਜਿਹੜੀ ਗੱਲ ਸੁਣਾਉਣ ਜਾ ਰਹੇ ਹਾਂ ਆਪਣੀ ਇੱਕ ਭੈਣ ਦੀ ਸੱਚੀ ਘਟਨਾ ਆ ਜੀ, ਆਪਣੀ ਸਿਸਟਰ ਦੀ ਇਹ। ਇਸ ਕਰਕੇ ਜੀ ਤੁਸੀਂ ਵੀਡੀਓ ਨੂੰ ਪਲੀਜ਼ ਸਕਿਪ ਕੀਤੇ ਬਿਨਾ ਐਂਡ ਤੱਕ ਜ਼ਰੂਰ ਸੁਣਿਓ, ਠੀਕ ਹੈ ਜੀ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਜਿਹੜੇ ਹੋਰ ਵੀ ਹੈ ਜੀ ਉਹ ਗੁਰਬਾਣੀ ਨਾਲ ਜੁੜ ਸਕਣ ਤੇ ਉਹਨਾਂ ਦਾ ਵਿਸ਼ਵਾਸ ਵੀ ਹਨਾ ਹੋਰ ਵੀ ਜ਼ਿਆਦਾ ਪੱਕਾ ਹੋਵੇ। ਕਿਉਂਕਿ ਜਦੋਂ ਆਪਾਂ ਇਦਾਂ ਦੀਆਂ ਸੱਚੀਆਂ ਹੱਡਬੀਤੀਆਂ ਸੁਣਦੇ ਹਾਂ ਜੀ ਤੇ ਆਪਣਾ ਬਾਣੀ ਤੇ ਵਿਸ਼ਵਾਸ ਹੋਰ ਵੀ ਜ਼ਿਆਦਾ ਪੱਕਾ ਹੋ ਜਾਂਦਾ, ਠੀਕ ਹੈ ਜੀ। ਤੇ ਅੱਜ ਜਿਹੜੀ ਮੈਂ ਤੁਹਾਨੂੰ ਘਟਨਾ ਸੁਣਾਉਣ ਜਾ ਰਹੀ ਹਾਂ, ਤੇ ਦੇਖੋ ਜੀ ਇੱਕ ਸਿਸਟਰ ਦੀ ਸੱਚੀ ਕਹਾਣੀ ਆ ਉਹਨਾਂ ਦੀ ਲਾਈਫ ਦੀ। ਉਹ ਕਹਿੰਦੇ ਕਿ ਮੇਰੇ ਘਰ ਦੇ ਵਿੱਚ ਇੱਕ ਮੈਂ, ਯਾਨੀ ਜਿਹੜੇ ਆਪਣੇ ਸਿਸਟਰ ਆ ਜਿਨ੍ਹਾਂ ਦੀ ਕਹਾਣੀ ਆ, ਤੇ ਉਹਨਾਂ ਦੇ ਫਾਦਰ ਮਦਰ, ਉਹ ਕਹਿੰਦੇ ਆਪਾਂ ਘਰ ਦੇ ਵਿੱਚ ਸਿਰਫ ਤਿੰਨ ਜੀ ਸੀਗੇ, ਮੇਰਾ ਕੋਈ ਹੋਰ ਬ੍ਰਦਰ ਜਾਂ ਮੇਰੀ ਹੋਰ ਕੋਈ ਸਿਸਟਰ ਨਹੀਂ ਸੀਗੀ। ਤੇ ਜਿਹੜੀ ਸਾਡੇ ਘਰ ਦੀ ਇਕਨੋਮਿਕਲੀ ਸਿਚੁਏਸ਼ਨ ਆ ਉਹ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਸੀ। ਉਹ ਕਹਿੰਦੇ ਕਿ ਮੇਰੇ ਫਾਦਰ ਮਦਰ ਦਿਹਾੜੀਆਂ ਕਰਕੇ ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਸਾਡੇ ਕੋਲ ਜ਼ਮੀਨ ਵਗੈਰਾ ਕੁਛ ਇੱਦਾਂ ਦਾ ਕੋਈ ਪ੍ਰਾਪਰਟੀ ਵਗੈਰਾ ਨਹੀਂ ਸੀਗੀ, ਬਸ ਇੱਕ ਘਰ ਘਰ ਸੀਗਾ ਜੀ ਸਾਡੇ ਕੋਲ। ਉਹ ਕਹਿੰਦੇ ਉਹਨਾਂ ਨੇ ਔਖੇ ਟਾਈਮ ਦੇ ਵਿੱਚ ਦਿਹਾੜੀ ਟੱਪੇ ਕਰ ਕਰਕੇ ਯਾਨੀ ਔਖਾ ਸੌਖਾ ਮੈਨੂੰ ਪੜ੍ਹਾਇਆ ਲਿਖਾਇਆ। ਉਹ ਕਹਿੰਦੇ ਫਿਰ ਮੈਂ ਨਰਸਿੰਗ ਕੀਤੀ, ਜਦੋਂ ਮੇਰੀ ਪਲੱਸ ਟੂ ਤੋਂ ਬਾਅਦ ਸਟੱਡੀ ਕੰਪਲੀਟ ਹੋਈ ਉਹਨਾਂ ਨੇ ਨਰਸਿੰਗ ਦਾ ਕੋਰਸ ਵਗੈਰਾ ਕਰਿਆ। ਤੇ ਉਹ ਕਹਿੰਦੇ ਕਿ ਜਦੋਂ ਮੇਰਾ ਕੋਰਸ ਵਗੈਰਾ ਕੰਪਲੀਟ ਹੋਇਆ ਤੇ ਉਸ ਤੋਂ ਬਾਅਦ ਮੈਨੂੰ ਇੱਕ ਹੋਸਪਿਟਲ ਦੇ ਵਿੱਚ ਜੌਬ ਮਿਲ ਗਈ ਸੀਗੀ। ਤੇ ਜਦੋਂ ਕਹਿੰਦੇ ਮੈਨੂੰ ਜੌਬ ਮਿਲੀ ਤੇ ਮੇਰੀ ਜਿਹੜੀ ਤਨਖਾਹ ਸੀ ਉਸ ਟਾਈਮ ਬਾਰਾਂ ਹਜ਼ਾਰ ਰੁਪਈਆ ਲੱਗੀ ਸੀਗੀ। ਤੇ ਉਹ ਕਹਿੰਦੇ ਕਿ ਯਾਨੀ ਜਦੋਂ ਮੈਂ ਜੌਬ ਕਰਨ ਲੱਗੀ ਉਸ ਤੋਂ ਬਾਅਦ ਚਲੋ ਥੋੜਾ ਮੇਰੇ ਫਾਦਰ ਮਦਰ ਨੂੰ ਹੋਰ ਵੀ ਸਪੋਰਟ ਮਿਲ ਗਈ, ਜਿਹੜਾ ਸਾਡੇ ਘਰ ਦਾ ਖਰਚਾ ਵਾ ਹਨਾ, ਜਾਂ ਲਗਾ ਲਓ ਥੋੜੀ ਜਿਹੀ ਇਕਨੋਮਿਕਲੀ ਸਿਚੁਏਸ਼ਨ ਥੋੜੀ ਜਿਹੀ ਕਹਿੰਦੇ ਸੈੱਟ ਹੋਈ, ਕਿਉਂਕਿ ਉਹਨਾਂ ਦੇ ਫਾਦਰ ਮਦਰ ਵੀ ਥੋੜਾ ਬਹੁਤ ਹਨਾ ਦਿਹਾੜੀ ਟੱਪਾ ਕਰਕੇ ਲੈ ਕੇ ਆਉਂਦੇ ਸੀ ਘਰੇ ਪੈਸੇ ਵਗੈਰਾ, ਬਾਕੀ ਉਹ ਕਹਿੰਦੇ ਮੈਂ ਵੀ ਕਮਾ ਕੇ ਲੈ ਕੇ ਆਉਂਦੀ ਸੀ। ਯਾਨੀ ਸਾਡਾ ਅੱਗੇ ਨਾਲੋਂ ਯਾਨੀ ਆਪਾਂ ਨਹੀਂ ਕਹਿੰਦੇ ਕਿ ਬਹੁਤ ਵਧੀਆ ਹੋ ਗਿਆ, ਪਰ ਪਹਿਲਾਂ ਨਾਲੋਂ ਥੋੜਾ ਸਰਕਲ ਠੀਕ ਹੋ ਗਿਆ। ਤੇ ਉਹ ਕਹਿੰਦੇ ਕਿ ਅਸੀਂ ਥੋੜਾ ਖਰਚਾ ਵਗੈਰਾ ਕਰਕੇ ਵੀ ਯਾਨੀ ਦਸ ਹਜ਼ਾਰ ਰੁਪਈਆ ਸੇਵਿੰਗ ਕਰ ਲੈਂਦੇ ਹੁੰਦੇ ਸੀਗੇ। ਜਿਹੜੇ ਆਪਣੇ ਸਿਸਟਰ ਨੇ ਉਹ ਦੱਸਦੇ ਨੇ ਕਿ ਮੈਂ ਯਾਨੀ ਸੂਰਤ ਦੇ ਵਿੱਚ ਉਹ ਇੰਨੇ, ਉਹ ਕਹਿੰਦੇ ਮੈਂ ਵਧੀਆ ਨਹੀਂ ਲੱਗਦੀ ਸੀ ਦੇਖਣ ਦੇ ਵਿੱਚ, ਕਿ ਮੇਰੇ ਫੇਸ ਤੇ ਬਹੁਤ ਜ਼ਿਆਦਾ ਪਿੰਪਲਸ ਵਗੈਰਾ ਹੁੰਦੇ ਸੀ, ਮੇਰਾ ਰੰਗ ਵੀ ਸਾਂਵਲਾ।
ਤੇ ਉਹ ਕਹਿੰਦੇ ਕਿ ਇਸ ਕਰਕੇ ਨਾ ਕਿ ਯਾਨੀ ਉਹ ਆਪਣੇ ਆਪ 'ਚ ਦੱਸਦੇ ਆ ਕਿ ਮੈਂ ਦੇਖਣ ਦੇ ਵਿੱਚ ਇੰਨੀ ਸੋਹਣੀ ਸੁਨੱਖੀ ਨਹੀਂ ਸੀਗੀ, ਤੇ ਜਿਸ ਕਰਕੇ ਉਹਨਾਂ ਦੇ ਜਿਹੜੇ ਰਿਸ਼ਤੇ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ। ਉਹ ਕਹਿੰਦੇ ਸਾਨੂੰ ਬਹੁਤ ਰਿਸ਼ਤੇ ਆਉਣੇ, ਜਿਵੇਂ ਕਿਸੇ ਨੂੰ ਪਤਾ ਲੱਗਣਾ ਕਿ ਕੁੜੀ ਜੌਬ ਵਗੈਰਾ ਕਰਦੀ ਆ ਹਨਾ, ਕਿਸੇ ਨੇ ਇੱਦਾਂ ਦੱਸ ਪਾਉਣੀ ਤੇ ਅਗਲੇ ਨੇ ਦੇਖਣਾ ਕਿ ਠੀਕ ਆ ਕੁੜੀ ਜੌਬ ਕਰਦੀ ਆ ਤੇ ਅਸੀਂ ਰਿਸ਼ਤਾ ਹਨਾ ਕਰਦੇ ਆ, ਜਾਂ ਅਗਲੇ ਨੂੰ ਐ ਹੋਣਾ ਕਿ ਕੱਲ੍ਹ ਨੂੰ ਅਸੀਂ ਆਈਲੈਟਸ ਕਰਾ ਕੇ ਬਾਹਰ ਭੇਜ ਦਾਂਗੇ, ਨਰਸਿੰਗ ਕੀਤੀ ਹੋਈ ਆ ਲੜਕੀ ਨੇ। ਪਰ ਕਹਿੰਦੇ ਕਿ ਜਦੋਂ ਉਹਨਾਂ ਨੇ ਇੱਦਾਂ ਦੇਖਣਾ ਕਿ ਕਿ ਮੈਂ ਦੇਖਣ ਦੇ ਵਿੱਚ ਇੰਨੀ ਸੋਹਣੀ ਨਹੀਂ ਹੈਗੀ, ਕਿ ਮੇਰਾ ਫੇਸ ਵਗੈਰਾ ਥੋੜਾ ਖਰਾਬ ਆ, ਰੰਗ ਵੀ ਸਾਂਵਲਾ ਵਾ, ਤੇ ਉਹ ਕਹਿੰਦੇ ਉਹਨਾਂ ਨੇ ਆ ਕੇ ਮੁੰਡੇ ਵਾਲਿਆਂ ਨੇ ਹਨਾ ਦੇਖ ਵਗੈਰਾ ਕੇ ਚਲੇ ਜਾਣਾ ਕਿ ਮੁੜ ਕੇ ਇਸ ਸਾਨੂੰ ਕੋਈ ਕਾਲ ਵਗੈਰਾ ਨਹੀਂ ਆਉਂਦੀ ਹੁੰਦੀ ਸੀ, ਯਾਨੀ ਰਿਸ਼ਤਾ ਹੀ ਨਹੀਂ ਹੋ ਰਿਹਾ ਸੀਗਾ। ਪਰ ਸਿਸਟਰ ਕਹਿੰਦੇ ਯਾਨੀ ਉੱਦਾਂ ਯਾਨੀ ਸਾਡੇ ਘਰ ਦਾ ਮਾਹੌਲ ਬਹੁਤ ਵਧੀਆ ਸੀਗਾ, ਪਰ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਗਰੀਬੀ ਹੁੰਦੀ ਉਦੋਂ ਰਿਸ਼ਤੇਦਾਰ ਵੀ ਸਾਥ ਨਹੀਂ ਦਿੰਦੇ ਹਨਾ। ਤੇ ਉਹ ਕਹਿੰਦੇ ਕਿ ਪਰ ਸਾਡੇ ਰਿਸ਼ਤੇਦਾਰਾਂ ਦੇ ਨਾਲ ਸਾਡਾ ਇੰਨਾ ਆਉਣਾ ਜਾਣਾ ਨਹੀਂ ਸੀਗਾ ਤੇ ਨਾ ਹੀ ਅਸੀਂ ਕਿਸੇ ਦੇ ਇੰਨਾ ਜਾਂਦੇ ਸੀਗੇ। ਕਹਿੰਦੇ ਕਿਉਂਕਿ ਜਦੋਂ ਗਰੀਬੀ ਹੁੰਦੀ ਹੈ ਨਾ, ਜਦੋਂ ਆਪਾਂ ਕਿਸੇ ਦੇ ਘਰ ਜਾਈਦਾ, ਉਹ ਅਗਲੇ ਨੂੰ ਐ ਲੱਗਦਾ ਹੁੰਦਾ ਕਿ ਸ਼ਾਇਦ ਕੁਝ ਮੰਗਣ ਆਏ ਨੇ ਸਾਡੇ ਕੋਲ ਹਨਾ, ਕੋਈ ਬਗਾਰ ਲੈ ਕੇ ਆਏ ਨੇ। ਤੇ ਇਸ ਕਰਕੇ ਉਹ ਕਹਿੰਦੇ ਕਿ ਸਾਡਾ ਯਾਨੀ ਕਿਸੇ ਨਾਲ ਅਟੈਚਮੈਂਟ ਨਹੀਂ ਸੀਗੀ, ਨਾ ਹੀ ਸਾਡੇ ਨਾਲ ਕੋਈ ਰਿਸ਼ਤੇਦਾਰ ਕੋਈ ਵਰਤ ਕੇ ਇੰਨਾ ਖੁਸ਼ ਸੀਗਾ। ਤੇ ਉਹ ਕਹਿੰਦੇ ਕਿ ਮੇਰਾ ਈਵਨ ਭਰਾ ਵੀ ਨਹੀਂ ਸੀਗਾ ਕਿ ਹਨਾ ਜਿਵੇਂ ਹੁੰਦਾ ਕਿ ਰੱਖੜੀ ਤੇ ਯਾਨੀ ਜਿੱਦਾਂ ਆਪਾਂ ਤਾਏ ਚਾਚਿਆਂ ਦੇ ਜਾਂ ਮਾਮਿਆਂ ਦੇ ਹੋਰਾਂ ਦੇ ਇੱਦਾਂ ਹਨਾ ਆਪਣੇ ਜਿਹੜੇ ਕਜ਼ਨ ਬ੍ਰਦਰ ਹੁੰਦੇ ਆ, ਕਹਿੰਦੇ ਕਿ ਜੇ ਮੈਂ ਕਿਸੇ ਕੋਲ ਹਨਾ ਰੱਖੜੀ ਲੈ ਕੇ ਚਲੀ ਵੀ ਜਾਣਾ ਤੇ ਉਹਨਾਂ ਨੇ ਇਹ ਨਹੀਂ ਦੇਖਣਾ ਕਿ ਇਹਦਾ ਬ੍ਰਦਰ ਨਹੀਂ ਹੈਗਾ ਜਾਂ ਇਹ ਤਾਂ ਰੱਖੜੀ ਬੰਨਣ ਆਈ ਆ, ਉਹਨਾਂ ਨੂੰ ਐ ਹੋਣਾ ਕਿ ਇਹ ਕੁਝ ਲੈਣ ਆਈ ਆ, ਕੁਝ ਯਾਨੀ ਹਨਾ ਕਿ ਜਿਵੇਂ ਕੁਝ ਲੈਣ ਦੇ ਆਰ ਨਹੀਂ ਆਈ ਆ, ਕਿ ਇਹ ਰੱਖੜੀ ਨਾਲ ਇਹਨੂੰ ਕੋਈ ਮਤਲਬ ਨਹੀਂ ਹੈਗਾ, ਯਾਨੀ ਇਹ ਸੋਚ ਸੀਗੀ। ਤੇ ਉਹ ਕਹਿੰਦੇ ਕਿ ਜਿਹੜੇ ਮਾੜੇ ਮੋਟੇ ਦਾ ਰਿਸ਼ਤੇ ਆਉਂਦੇ ਸੀਗੇ ਹਨਾ, ਉਹ ਵੀ ਸਾਨੂੰ ਇਦਾਂ ਹੀ ਜਿੱਦਾਂ ਮੇਰੇ ਯਾਨੀ ਰਿਸ਼ਤੇਦਾਰੀ ਚੋਂ ਨਹੀਂ ਕੋਈ ਜਿੱਦਾਂ ਇੱਧਰੋਂ ਉੱਧਰੋਂ ਹੀ ਕਿਸੇ ਨੇ ਦੱਸ ਪਾ ਦੇਣੀ ਕਿ ਰਿਸ਼ਤੇਦਾਰੀ ਵਿੱਚੋਂ ਵੀ ਮੇਰਾ ਕੋਈ ਰਿਸ਼ਤਾ ਨਹੀਂ ਯਾਨੀ ਹਾਮੀ ਨਹੀਂ ਭਰਦੇ ਹੁੰਦੇ ਸੀਗੇ ਕਿ ਸਾਡੇ ਰਿਸ਼ਤੇਦਾਰ ਦੀ ਫਲਾਨੀ ਕੁੜੀ ਆ ਕਿ ਇਹ ਕੋਈ ਰਿਸ਼ਤਾ ਹੀ ਕਰਾ ਦੇਵੇ ਹਨਾ। ਤੇ ਉਹ ਕਹਿੰਦੇ ਕਿ ਯਾਨੀ ਇਦਾਂ ਦੀ ਸਿਚੁਏਸ਼ਨ ਹੁੰਦੀ ਸੀ। ਪਰ ਮੇਰੇ ਫਾਦਰ ਦੀ, ਮਦਰ ਦੀ ਤੇ ਮੇਰੀ ਬੌਂਡਿੰਗ ਬਹੁਤ ਵਧੀਆ ਸਾਡੀ ਤਿੰਨਾਂ ਦੀ ਸੀਗੀ। ਅਸੀਂ ਆਪਣਾ ਮਨ ਸਮਝਾਇਆ ਹੋਇਆ ਸੀਗਾ ਕਿ ਅਸੀਂ ਤਿੰਨੋਂ ਹੀ ਇੱਕ ਦੂਜੇ ਲਈ ਆ, ਠੀਕ ਹੈ, ਕਿ ਅਸੀਂ ਤਿੰਨੋਂ ਇੱਕ ਦੂਜੇ ਨਾਲ ਦੁੱਖ ਸੁੱਖ ਆਪਣਾ ਕਰਾਂਗੇ ਤੇ ਅਸੀਂ ਤਿੰਨੋਂ ਹੀ ਇੱਕ ਦੂਜੇ ਨਾਲ ਵਰਤ ਵਰਤਾ ਯਾਨੀ ਸਾਡਾ ਰਹੂਗਾ, ਕਿ ਅਸੀਂ ਕਿਸੇ ਤੋਂ ਕੋਈ ਐਕਸਪੈਕਟੇਸ਼ਨਸ ਰੱਖੀਆਂ ਹੀ ਨਹੀਂ ਸੀ ਕਿਸੇ ਵੀ ਰਿਸ਼ਤੇਦਾਰ ਦੇ ਨਾਲ। ਤੇ ਉਹ ਕਹਿੰਦੇ ਕਿ ਮੇਰੇ ਫਾਦਰ ਸਾਹਿਬ ਨਾ ਅਕਸਰ ਮੋਬਾਈਲ ਦੇ ਉੱਤੇ ਨਿਊਜ਼ ਵਗੈਰਾ ਜ਼ਿਆਦਾ ਸੁਣਦੇ ਹੁੰਦੇ ਸੀਗੇ, ਜਾਂ ਫਿਰ ਉਹਨਾਂ ਨੇ ਜਦੋਂ ਫ੍ਰੀ ਹੋਣਾ Shabadkirtan ਜਾਂ ਕਥਾਵਾਂ ਵਗੈਰਾ ਸੁਣਨੀਆਂ ਹਨਾ, ਤੇ ਜਿਵੇਂ ਆਪਣੇ ਕਥਾਵਾਚਕ ਬੇਟੇ ਕਥਾਵਾਂ ਵਗੈਰਾ ਸੁਣਾਉਂਦੇ ਨੇ, ਬਸ ਉਹ ਕਹਿੰਦੇ ਮੇਰੇ ਪਾਪਾ ਜਾਂ ਬਾਣੀ ਵਗੈਰਾ ਸੁਣਦੇ ਹੁੰਦੇ ਸੀਗੇ। ਤੇ ਉਹ ਕਹਿੰਦੇ ਕਿ ਮੇਰੇ ਮੰਮਾ ਨੇ ਤੇ ਮੇਰੇ ਫਾਦਰ ਸਾਹਿਬ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਉਹ ਰੋਜ਼ ਡੇਲੀ ਸਵੇਰ ਉੱਠ ਕੇ ਨਿਤਨੇਮ ਕਰਦੇ ਸੀ, ਨਹਾ ਧੋ ਕੇ ਗੁਰਦੁਆਰਾ ਸਾਹਿਬ ਜਾਂਦੇ ਸੀ। ਉਹ ਕਹਿੰਦੇ ਜਦੋਂ ਉਹਨਾਂ ਨੇ ਜਾਣਾ ਮੈਂ ਵੀ, ਉਹ ਕਹਿੰਦੇ ਮੇਰੇ ਸਿਸਟਰ ਕਹਿੰਦੇ ਮੈਂ ਅੰਮ੍ਰਿਤ ਤਾਂ ਨਹੀਂ ਛਕਿਆ ਸੀ, ਪਰ ਮੈਂ ਆਪਣੇ ਫਾਦਰ ਮਦਰ ਦੇ ਨਾਲ ਰੋਜ਼ ਮਾਰਨਿੰਗ ਉੱਠ ਕੇ ਸਵੇਰੇ ਨਹਾ ਧੋ ਕੇ ਉਹਨਾਂ ਦੇ ਨਾਲ ਗੁਰਦੁਆਰਾ ਸਾਹਿਬ ਜਾਣਾ ਤੇ ਅਸੀਂ ਬਾਣੀ ਵਗੈਰਾ ਯਾਨੀ ਪ੍ਰੋਪਰ ਪੜ੍ਹਦੇ ਹੁੰਦੇ ਸੀ ਘਰ ਦੇ ਵਿੱਚ, ਕਿ ਸਾਨੂੰ ਬਹੁਤ ਯਾਨੀ ਵਿਸ਼ਵਾਸ ਸੀਗਾ ਵਾਹਿਗੁਰੂ ਜੀ ਤੇ ਹਨਾ ਕਿ ਸਾਡੇ ਵੀ ਚੰਗੇ ਦਿਨ ਆਉਣਗੇ। ਤੇ ਕਹਿੰਦੇ ਹੁੰਦੇ ਆ ਨਾ ਕਿ ਰਿਸ਼ਤੇਦਾਰਾਂ ਤੇ ਹਨਾ ਆਸ ਰੱਖਣ ਨਾਲੋਂ ਉਸ ਵਾਹਿਗੁਰੂ ਤੇ ਆਸ ਰੱਖੋ ਹਨਾ। ਤੇ ਉਹ ਕਹਿੰਦੇ ਅਸੀਂ ਵੀ ਏਦਾਂ ਵਾਹਿਗੁਰੂ ਜੀ ਤੇ ਆਸ ਰੱਖੀ ਸੀ ਕਿ ਸਾਡੀ ਵੀ ਕਿਸੇ ਨਾ ਕਿਸੇ ਦਿਨ ਵਾਹਿਗੁਰੂ ਜੀ ਬਾਂਹ ਜ਼ਰੂਰ ਫੜਨਗੇ। ਤੇ ਤੇ ਸਿਸਟਰ ਦੱਸਦੇ ਨੇ, ਕਹਿੰਦੇ ਕਿ ਏਦਾਂ ਹੀ ਮੇਰੇ ਪਾਪਾ ਇੱਕ ਦਿਨ ਬੈਠੇ ਬੈਠੇ ਨਾ ਕਥਾ ਸੁਣਦੇ ਪਏ ਸੀ ਤੇ ਉਹਦੇ ਵਿੱਚ ਏਦਾਂ ਹੀ ਨਾ ਜਿਵੇਂ ਮੇਰਾ ਰਿਸ਼ਤਾ ਨਹੀਂ ਹੋ ਰਿਹਾ ਸੀ, ਏਦਾਂ ਕਥਾ ਦੇ ਵਿੱਚ ਵੀ ਐਂ ਦੱਸ ਰਹੇ ਸੀ ਕਿ ਇੱਕ ਲੜਕੀ ਸੀ, ਉਹਦਾ ਰਿਸ਼ਤਾ ਵਗੈਰਾ ਨਹੀਂ ਹੋ ਰਿਹਾ ਸੀਗਾ ਤੇ ਉਹਨਾਂ ਨੇ Chopehrasahib ਕੱਟੇ ਸੀਗੇ। ਕਹਿੰਦੇ ਉਸ ਟਾਈਮ ਸਾਨੂੰ ਨਾ ਯਾਨੀ ਬਾਣੀ ਤਾਂ ਅਸੀਂ ਪੜ੍ਹਦੇ ਸੀ ਪਰ ਸਾਨੂੰ Chopehrasahib ਦਾ ਨਹੀਂ ਪਤਾ ਸੀਗਾ। ਉਹ ਕਹਿੰਦੇ ਅਸੀਂ ਕਥਾ ਦੇ ਵਿੱਚ ਪਹਿਲੀ ਵਾਰ ਸੁਣਿਆ ਕਿ ਇੱਦਾਂ Chopehrasahib ਲੋਕ ਕੱਟਦੇ ਨੇ ਤੇ ਲੋਕਾਂ ਦੇ ਬਹੁਤ ਦੁੱਖ ਦੂਰ ਹੁੰਦੇ ਨੇ। ਉਹ ਕਹਿੰਦੇ ਕਿ ਜਦੋਂ ਅਸੀਂ ਕਥਾ ਸੁਣੀ ਤੇ ਸਾਨੂੰ ਪਤਾ ਨਹੀਂ ਸੀਗਾ ਪਰ Chopehrasahib ਕੱਟਣਾ ਕਿਵੇਂ ਆ, ਕੀ ਇਹਨਾਂ ਦੇ ਰੂਲ ਰੈਗੂਲੇਸ਼ਨਸ ਜਾਂ ਕੀ ਆ ਹਨਾ। ਤੇ ਉਹ ਕਹਿੰਦੇ ਚਲੋ ਅਸੀਂ ਨੈੱਟ ਵਗੈਰਾ ਤੇ ਸਰਚ ਵਗੈਰਾ ਕਰਕੇ ਤੇ ਅਸੀਂ ਵੀ ਸੋਚਿਆ ਕਿ ਆਪਾਂ Chopehrasahib ਕੱਟਿਆ ਕਰਾਂਗੇ। ਤੇ ਉਹ ਕਹਿੰਦੇ ਕਿ ਚਲੋ ਜਦੋਂ ਅਸੀਂ ਸਾਰੀ ਨੌਲੇਜ ਵਗੈਰਾ ਲਈ ਕਿ Chopehrasahib ਕਿਵੇਂ ਕੱਟਦੇ ਨੇ, ਤੇ ਉਹ ਕਹਿੰਦੇ ਕਿ ਅਸੀਂ ਵੀ ਅੰਮ੍ਰਿਤਸਰ ਸ਼ਹੀਦਾਂ ਸਾਹਿਬ ਹਨਾ Chopehrasahib ਕੱਟਣ ਦਾ ਸੋਚਿਆ ਕਿ ਆਪਾਂ ਵੀ ਜਾਵਾਂਗੇ। ਤੇ ਮੇਰੇ ਫਾਦਰ ਸਾਹਿਬ ਨੇ ਅਰਦਾਸ ਕੀਤੀ ਕਿ ਜੇ ਤੁਸੀਂ ਲੋਕਾਂ ਦੇ ਇੰਨੇ ਦੁੱਖ ਦੂਰ ਕਰਦੇ ਹੋ, ਤੁਸੀਂ ਉਹਨਾਂ ਦੀਆਂ ਝੋਲੀਆਂ ਭਰਦੇ ਹੋ, ਕਿ ਸਾਨੂੰ ਵੀ ਪੂਰੀ ਆਸ ਆ ਕਿ ਤੁਸੀਂ ਸਾਨੂੰ ਵੀ ਖਾਲੀ ਨਹੀਂ ਜਾਣ ਦਓਗੇ ਆਪਣੇ ਦਰ ਤੋਂ। ਤੇ ਉਹ ਕਹਿੰਦੇ ਕਿ ਇਹ ਸੋਚ ਕੇ ਨਾ ਅਸੀਂ ਯਾਨੀ Chopehrasahib ਕੱਟਣੇ ਸ਼ੁਰੂ ਕੀਤੇ। ਮੈਂ, ਮੇਰੀ ਮੰਮਾ ਨੇ, ਮੇਰੇ ਫਾਦਰ ਸਾਹਿਬ ਨੇ Chopehrasahib ਕੱਟਣੇ ਸ਼ੁਰੂ ਕਰਤੇ। ਤੇ ਕਹਿੰਦੇ ਜਦੋਂ ਅਸੀਂ ਏਦਾਂ Chopehrasahib ਕੱਟਦੇ ਕੱਟਦੇ ਜਦੋਂ ਸਾਡਾ ਚੌਥਾ Chopehrasahib ਕੰਪਲੀਟ ਹੋਇਆ, ਕਹਿੰਦੇ ਇਸ ਤੋਂ ਬਾਅਦ ਮੰਗਲਵਾਰ ਦਾ ਦਿਨ ਸੀਗਾ, ਟਿਊਜ਼ਡੇ ਦਾ। ਕਹਿੰਦੇ ਅਸੀਂ ਆਪਣੇ ਘਰ ਦੇ ਵਿੱਚ ਏਦਾਂ ਬੈਠੇ, ਯਾਨੀ ਮੇਰੇ ਪਾਪਾ ਦਾ ਇੱਕ ਫਰੈਂਡ ਆਇਆ ਤਾਂ ਲੈ ਕੇ ਆਏ ਸੀਗੇ ਮੇਰੇ ਲਈ। ਕਹਿੰਦੇ ਕਿ ਦੇਖ ਲਓ ਤੁਸੀਂ ਅੱਗੇ ਵੀ ਰਿਸ਼ਤੇ ਆਉਣੇ ਹਨਾ, ਕਿ ਜਿਵੇਂ ਅਹ ਕਿਸੇ ਨੂੰ ਪਤਾ ਲੱਗਣਾ ਕਿ ਮੈਂ ਯਾਨੀ ਨਰਸਿੰਗ ਵਗੈਰਾ ਕੀਤੀ ਆ ਤੇ ਅਗਲੇ ਨੇ ਘਰ ਦੇਖਣ ਵੀ ਆਉਣਾ, ਪਰ ਜਦੋਂ ਉਹਨਾਂ ਨੇ ਜਦੋਂ ਮੈਨੂੰ ਦੇਖਣਾ ਉਹਨਾਂ ਨੇ ਕਹਿਣਾ ਕਿ ਠੀਕ ਆ ਤੁਸੀਂ ਆਈਲੈਟਸ ਕਰਾ ਦਿਓ, ਅਸੀਂ ਆਪਣੇ ਬੇਟੇ ਨੂੰ ਬੇਟੇ ਦੀ ਮੈਰਿਜ ਤੁਹਾਡੀ ਲੜਕੀ ਨਾਲ ਕਰ ਦਿੰਦੇ ਆ, ਪਰ ਖਰਚਾ ਅੱਧਾ ਅੱਧਾ ਹੋਊਗਾ, ਤੁਸੀਂ ਅੱਧਾ ਖਰਚਾ ਕਰਿਓ ਅਸੀਂ ਅੱਧਾ ਖਰਚਾ ਕਰਾਂਗੇ ਹਨਾ। ਤੇ ਏਦਾਂ ਕਰਦੇ ਹੁੰਦੇ ਸੀਗੇ ਕਿ ਯਾਨੀ ਉਹ ਅਗਲੇ ਨੂੰ ਐ ਹੁੰਦਾ ਸੀਗਾ ਕਿ ਸੋਹਣੀ ਨਹੀਂ ਹੈਗੀ ਦੇਖਣ ਦੇ ਵਿੱਚ। ਕਹਿੰਦੇ ਕਈ ਵਾਰ ਤਾਂ ਐ ਵੀ ਹੋਇਆ, ਇੱਕ ਵਾਰੀ ਮੇਰੇ ਪੇਰੈਂਟਸ ਐ ਵੀ ਮੰਨ ਗਏ ਸੀਗੇ ਕਿ ਠੀਕ ਆ ਸਾਡੀ ਕੱਲੀ ਕੱਲੀ ਕੁੜੀ ਆ, ਕਿ ਇਹੀ ਸੈੱਟ ਹੋ ਜਾਵੇ, ਸਾਨੂੰ ਹੋਰ ਕੀ ਚਾਹੀਦਾ ਵਾ, ਕਿ ਅਸੀਂ ਚਲੋ ਨਹੀਂ ਵੀ ਸਾਡੇ ਕੋਲ ਪੈਸੇ ਹੈਗੇ ਨਾ ਅਸੀਂ ਘਰ ਵੇਚ ਦਾਂਗੇ, ਕਿ ਅਸੀਂ ਘਰ ਵੇਚ ਕੇ ਪੈਸੇ ਲਾ ਦਾਂਗੇ। ਕਹਿੰਦੇ ਇਹਦੇ ਕਰਕੇ ਮੇਰੀ ਬਹੁਤ ਫਾਈਟ ਵੀ ਹੋਣੀ ਉਹਨਾਂ ਦੇ ਨਾਲ ਕਿ ਮੈਂ ਵਿਆਹ ਹੀ ਨਹੀਂ ਕਰਾਉਣਾ, ਤੁਸੀਂ ਏਦਾਂ ਨਾ ਸੋਚਿਆ ਕਰੋ। ਪਰ ਕਹਿੰਦੇ ਕਿ ਜਦੋਂ ਦੇਖ ਲਓ ਅਸੀਂ Chopehrasahib ਕੱਟਿਆ, ਬਾਬਾ ਦੀਪ ਸਿੰਘ ਜੀ ਦੀ ਇਹੋ ਜਿਹੀ ਕਿਰਪਾ ਵਰਤੀ। ਕਹਿੰਦੇ ਕਿ ਮੇਰੇ ਪਾਪਾ ਦਾ ਫਰੈਂਡ ਆਇਆ ਤੇ ਉਹਨਾਂ ਨੇ ਕਿਹਾ ਕਿ ਏਦਾਂ ਏਦਾਂ ਕਰਕੇ ਕਿ ਮੈਂ ਰਿਸ਼ਤਾ ਲੈ ਕੇ ਆਇਆ ਤੁਹਾਡੀ ਬੇਟੀ ਦੇ ਲਈ ਤੇ ਮੇਰੀ ਨਜ਼ਰ 'ਚ ਰਿਸ਼ਤਾ ਵਾ, ਕਿ ਉਹ ਲੜਕੇ ਵਾਲੇ ਨਾ ਨਰਸਿੰਗ ਕੀਤੀ ਹੋਈ ਆ, ਆਈਲੈਟਸ, ਉਹਨਾਂ ਨੂੰ ਐਵਾਂ ਕੁੜੀ ਕਰ ਲਵੇ ਕਿ ਅਸੀਂ ਖਰਚਾ ਵੀ ਕਰਾਂਗੇ ਸਾਰਾ, ਕਿ ਯਾਨੀ ਉਹਨਾਂ ਨੂੰ ਉਹਨਾਂ ਦੇ ਮੁੰਡੇ ਨੂੰ ਬਾਹਰ ਜਾਣ ਦਾ ਬਹੁਤ ਸ਼ੌਂਕ ਆ, ਤੇ ਇਸ ਕਰਕੇ ਤੁਸੀਂ ਹਨਾ ਤੁਸੀਂ ਜੇ ਚਾਹੋ ਤਾਂ ਮੈਂ ਰਿਸ਼ਤੇ ਦੀ ਗੱਲ ਤੋਰਾਂ। ਤੇ ਉਹਦੇ ਫਾਦਰ ਸਾਹਿਬ ਨੇ ਕਿਹਾ ਕਿ ਤੁਸੀਂ ਚਲੋ ਤੋਰ ਲਓ, ਕਿ ਪਰ ਸਾਡੇ ਨਾਲ ਜਦੋਂ ਕੋਈ ਇਦਾਂ ਹੁੰਦਾ, ਜਦੋਂ ਸਾਡੀ ਕੋਈ ਲੜਕੀ ਨੂੰ ਦੇਖਦਾ ਕਿ ਅਗਲਾ ਮਨਾ ਕਰ ਜਾਂਦਾ ਹਨਾ। ਤੇ ਉਹ ਕਹਿੰਦੇ ਕਿ ਨਹੀਂ, ਤੁਸੀਂ ਇਦਾਂ ਨਾ ਸੋਚੋ, ਕਿ ਕੋਈ ਗੱਲ ਨਹੀਂ, ਵਾਹਿਗੁਰੂ ਵਧੀਆ ਕਰਨਗੇ ਸਾਰਾ ਕੁਝ, ਕਿ ਤੁਸੀਂ ਮੇਰੇ ਕਹੇ ਤੇ ਇੱਕ ਵਾਰ ਮੁੰਡੇ ਵਾਲਿਆਂ ਨੂੰ ਮਿਲੋ। ਤੇ ਉਹਦੇ ਫਾਦਰ ਸਾਹਿਬ ਚਲੋ ਮਿਲਣ ਨੂੰ ਉਹ ਕਹਿੰਦੇ ਅਸੀਂ ਤਿਆਰ ਹੋ ਜਾਂਦੇ ਆ। ਤੇ ਉਹ ਮੇਰੇ ਜਿਹੜੇ ਲੜਕੇ ਵਾਲੇ ਉਹਨਾਂ ਨਾਲ ਚਲੋ ਉਹਨਾਂ ਦੀ ਮੀਟਿੰਗ ਕਰਵਾਉਂਦੇ ਨੇ ਕਿ ਚਲੋ ਫਲਾਨਾ ਦਿਨ ਸੈੱਟ ਹੋ ਜਾਂਦਾ ਵਾ, ਕਿ ਚਲੋ ਇਹ ਦਿਨ ਆਉਣਗੇ ਤੇ ਆਪਾਂ ਕੁੜੀ ਨੂੰ ਦਿਖਾਵਾਂਗੇ, ਦੇਖ ਦਿਖਾਈਆ ਕਰਾ ਲਾਂਗੇ। ਕਹਿੰਦੇ ਉਹ ਫੈਮਿਲੀ ਆਈ ਤੇ ਉਹ ਫੈਮਿਲੀ ਉਹਦਾ ਪੈਸਿਆਂ ਵੱਲੋਂ ਤਾਂ ਬਹੁਤ ਰਿਚ ਸੀਗੀ। ਤੇ ਉਹ ਕਹਿੰਦੇ ਕਿ ਚਲੋ ਜਦੋਂ ਉਹਨਾਂ ਨੇ ਦੇਖਿਆ ਕਿ ਲੜਕੀ ਨੇ ਨਰਸਿੰਗ ਵਗੈਰਾ ਕੀਤੀ ਹੋਈ ਆ, ਕਿ ਲੜਕੀ ਬਹੁਤ ਵਧੀਆ ਜੌਬ ਵਗੈਰਾ ਵੀ ਕਰਦੀ ਪਈ ਆ, ਤੇ ਉਹ ਕਹਿੰਦੇ ਕਿ ਲੜਕੇ ਵਾਲਿਆਂ ਦੀ ਬਸ ਆਹੀ ਸ਼ਰਤ ਸੀਗੀ ਕਿ ਅਸੀਂ ਪੈਸਾ ਵੀ A to Z ਸਾਰਾ ਲਗਾਵਾਂਗੇ, ਵੀਜ਼ਾ ਵੀ ਅਸੀਂ ਲਗਵਾ ਕੇ ਦੇਵਾਂਗੇ ਤੁਹਾਡੀ ਬੇਟੀ ਦਾ, ਕਿ ਹਨਾ ਕਿ ਬਸ ਤੁਹਾਡੀ ਬੇਟੀ ਸਾਡੇ ਬੇਟੇ ਨੂੰ ਆਈਲਟਸ ਕਰਾ ਕੇ ਬਾਹਰ ਲੈ ਜਾਵੇ ਹਨਾ। ਉਹ ਕਹਿੰਦੇ ਸਾਨੂੰ ਘਰ ਬੈਠਿਆਂ ਨੂੰ ਏਦਾਂ ਰਿਸ਼ਤਾ ਆਇਆ ਕਿ ਪਹਿਲਾਂ ਜਿੱਥੇ ਲੋਕ ਕਹਿੰਦੇ ਸੀਗੇ ਨਹੀਂ ਤੁਸੀਂ ਅੱਧਾ ਪੈਸਾ ਲਾਓ ਨਾਲ ਬਰਾਬਰ ਹਨਾ, ਅਸੀਂ ਹਾਫ ਹਾਫ ਲਗਾਵਾਂਗੇ ਪੈਸਾ, ਕਿ ਉਹ ਦੇਖ ਲਓ ਪੈਸਾ ਵੀ ਸਾਰਾ ਲਗਾਉਣ ਨੂੰ ਤਿਆਰ ਸੀ, ਵੀਜ਼ਾ ਵੀ ਸਾਰਾ ਕੁਝ A to Z। ਉਹ ਕਹਿੰਦੇ ਅਸੀਂ ਜੋ ਪੈਸਾ ਲੱਗੂਗਾ ਅਸੀਂ ਲਗਾਵਾਂਗੇ, ਬਸ ਤੁਸੀਂ ਕੋਈ ਗੱਲ ਨਹੀਂ ਹਨਾ, ਕਿ ਤੁਸੀਂ ਰਿਸ਼ਤੇ ਨੂੰ ਹਾਂ ਕਰੋ। ਤੇ ਉਹ ਕਹਿੰਦੇ ਉਹਦੇ ਫਾਦਰ ਸਾਹਿਬ ਕਹਿੰਦੇ ਕਿ ਕੋਈ ਨਾ ਜੀ, ਸਾਨੂੰ ਰਿਸ਼ਤਾ ਮਨਜ਼ੂਰ ਆ ਹਨਾ। ਚਲੋ ਇਦਾਂ ਉਹ ਸਿਸਟਰ ਦੱਸਦੀ ਆ ਕਿ ਅੱਠ ਦਿਨਾਂ ਦੇ ਵਿੱਚ ਵਿੱਚ ਸਾਰਾ ਕੁਝ ਇੰਨਾ ਫਾਸਟ ਹੋਇਆ ਕਿ ਉਹਨਾਂ ਨੇ ਬਸ ਉਹ ਕਹਿੰਦੇ ਚੁੰਨੀ ਚੜਾ ਕੇ ਅਸੀਂ ਲੈ ਜਾਂਗੇ ਲੜਕੀ ਨੂੰ ਅਸੀਂ ਹਨਾ, ਪਲੱਸ ਤੁਸੀਂ ਨਰਸਿੰਗ ਤਾਂ ਤੁਹਾਡੀ ਬੇਟੀ ਨੇ ਚਾਹੇ ਕੀਤੀ ਵੀ ਹੋਈ ਆ, ਤੇ ਅਸੀਂ ਯਾਨੀ ਸਾਰਾ ਕੁਝ ਅਸੀਂ ਆਪ ਹੀ ਹਨਾ, ਬਾਕੀ ਦਾ ਜੋ ਅੱਗੇ ਪ੍ਰੋਸੀਜਰ ਹੋਊਗਾ ਬਾਹਰ ਜਾਣ ਦਾ ਅਸੀਂ ਆਪੇ ਹੀ ਸਾਰੇ ਪੈਸੇ ਵਗੈਰਾ ਲਗਾ ਕੇ ਜੋ ਵੀ ਕਾਗਜ਼ ਵਗੈਰਾ ਅਸੀਂ ਖੁਦ ਤਿਆਰ ਕਰਾਵਾਂਗੇ, ਬਸ ਤੁਸੀਂ ਬੇਟੀ ਨੂੰ। ਉਹ ਕਹਿੰਦੇ ਈਵਨ ਕਿ ਜਦੋਂ ਯਾਨੀ ਜੋ ਵਿਆਹ ਦਾ ਜੋੜਾ ਵਗੈਰਾ A to Z ਸਾਰਾ ਉਹੀ ਲੈ ਕੇ ਆਏ ਸੀ ਆਪਣੇ ਵੱਲੋਂ, ਈਵਨ ਉਹਨਾਂ ਨੇ ਸਾਡਾ ਕੋਈ ਰੁਪਈਆ ਤੱਕ ਨਹੀਂ ਖਰਚਵਾਇਆ ਕਿ ਤੁਸੀਂ ਕੁਝ ਨਹੀਂ ਕਰਨਾ, ਬਸ ਤੁਸੀਂ ਸਾਨੂੰ ਬੇਟੀ ਦੇ ਦਿਓ ਆਪਣੀ। ਤੇ ਦੇਖੋ ਜੀ ਉਹ ਕਹਿੰਦੇ ਮਹਾਰਾਜ ਦੀ ਇਦਾਂ ਦੀ ਕਿਰਪਾ ਹੋਈ। ਉਹ ਭੈਣ ਕਹਿੰਦੀ ਆ, ਕਹਿੰਦੀ ਮੇਰਾ ਸ਼ੌਂਕ ਸੀ ਬਾਹਰ ਜਾਣ ਦਾ, ਕਹਿੰਦੀ ਮੈਂ ਸੋਚਿਆ ਸੀ ਕਿ ਸ਼ਾਇਦ ਕਾਸ਼ ਮੈਂ ਵੀ ਬਾਹਰ ਜਾਵਾਂ, ਕਿ ਉਹ ਦੇਖੋ ਕਹਿੰਦੀ ਮੇਰਾ ਵਿਆਹ ਵੀ ਇੰਨੇ ਵਧੀਆ ਘਰ ਦੇ ਵਿੱਚ ਹੋਇਆ ਕਿ ਜਿਹੜੇ ਮੇਰੇ ਹਸਬੈਂਡ ਸੀ ਉਹ ਵੀ ਇੰਨੇ ਸਪੋਰਟ ਕਰਦੇ ਸੀਗੇ ਮੈਨੂੰ, ਉਹਨਾਂ ਨੇ ਕਦੀ ਵੀ ਮੈਨੂੰ ਐ ਨਹੀਂ ਜਤਾਇਆ ਕਿ ਤੂੰ ਇੰਨੀ ਸੂਰਤ ਵੱਲੋਂ ਸੋਹਣੀ ਨਹੀਂ ਹੈਗੀ। ਬਹੁਤ ਵਧੀਆ ਕਹਿੰਦੇ ਮੈਨੂੰ ਵਾਹਿਗੁਰੂ ਜੀ ਨੇ ਘਰ ਸਾਨੂੰ ਹਨਾ ਲੱਭ ਕੇ ਦਿੱਤਾ। ਕਹਿੰਦੇ ਮੈਂ ਬਾਹਰ ਵੀ ਗਈ ਹਨਾ, ਬਾਹਰ ਜਾ ਕੇ ਸੈੱਟ ਵੀ ਹੋਏ, ਫਿਰ ਮੈਂ ਆਪਣੇ ਹਸਬੈਂਡ ਨੂੰ ਬੁਲਾਇਆ, ਕਹਿੰਦੇ ਅੱਜ ਮੇਰੇ ਪੇਰੈਂਟਸ ਵੀ ਮੇਰੇ ਕੋਲ ਬਾਹਰ ਨੇ ਹਨਾ। ਤੇ ਉਹ ਕਹਿੰਦੇ ਕਿ ਇੱਕ ਟਾਈਮ ਦੇ ਵਿੱਚ ਕਿ ਸਾਡੇ ਘਰ ਦੇ ਵਿੱਚ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਅਸੀਂ ਕਦੀ ਯਾਨੀ ਯਾਨੀ ਸੌ ਤੋਂ ਲੱਖ ਦੀ ਸਿਚੁਏਸ਼ਨ ਤੇ ਵੀ ਆਵਾਂਗੇ ਹਨਾ। ਉਹ ਕਹਿੰਦੇ ਕਿ ਅੱਜ ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਕਿਰਪਾ ਵਾ ਕਿ ਮੈਂ ਇੰਨੀ ਕੁ ਆਪਣੀ ਲਾਈਫ 'ਚ ਸਟੈਂਡ ਹੋ ਚੁੱਕੀ ਹਾਂ, ਮੇਰੇ ਫਾਦਰ ਮਦਰ ਮੇਰੇ ਕੋਲ ਨੇ, ਕਿ ਅਸੀਂ ਇੰਨੀ ਕੁ ਔਕਾਤ ਰੱਖਦੇ ਹਾਂ ਕਿ ਅਸੀਂ ਇੰਡੀਆ ਦੇ ਵਿੱਚ ਚਾਹੇ ਜ਼ਮੀਨ ਖਰੀਦ ਲਈਏ, ਪ੍ਰਾਪਰਟੀ ਜਿੰਨੀ ਮਰਜ਼ੀ ਲੈ ਲਈਏ। ਪਰ ਉਹ ਕਹਿੰਦੇ ਕਿ ਮੈਂ ਲੈਣਾ ਨਹੀਂ ਚਾਹੁੰਦੀ ਹੈਗੀ ਇੰਡੀਆ ਦੇ ਵਿੱਚ, ਤੇ ਮੈਂ ਚਾਹੁੰਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਮੈਂ ਇੱਥੇ ਹੀ ਕੋਈ ਪ੍ਰਾਪਰਟੀ ਵਗੈਰਾ ਲਵਾਂ ਬਾਹਰ ਹੀ, ਕਿ ਯਾਨੀ ਉਹਨਾਂ ਦੀ ਕਿਰਪਾ ਦੇ ਨਾਲ ਕਿਤੇ ਜੇ ਲਈਏ ਤੇ ਇੱਥੇ ਹੀ ਲਈਏ, ਅਸੀਂ ਇੰਡੀਆ 'ਚ ਨਹੀਂ ਲੈਣਾ ਚਾਹੁੰਦੇ ਹੈਗੇ। ਪਰ ਇੰਨਾ ਹੈਗਾ ਕਿ ਯਾਨੀ ਜੇ ਅੱਜ ਮੈਂ ਲੈ ਯਾਨੀ ਜੇ ਮੈਂ ਲੈਣੀ ਹੋਵੇ ਤੇ ਮੈਂ ਲੈ ਸਕਦੀ ਹਾਂ। ਤੇ ਦੇਖੋ ਜੀ, ਏਦਾਂ ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਹਨਾ। ਜਦੋਂ ਆਪਾਂ ਸ਼ਰਧਾ ਦੇ ਨਾਲ ਬਾਣੀ ਪੜ੍ਹਦੇ ਹਾਂ, ਸ਼ਰਧਾ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਵਿਸ਼ਵਾਸ ਰੱਖਦੇ ਹਾਂ, ਕੁਛ ਨਹੀਂ ਪਤਾ ਵਾਹਿਗੁਰੂ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਕਦੋਂ ਕਿਰਪਾ ਕਰ ਦੇਣੀ ਆ ਤੁਹਾਡੇ ਤੇ, ਬਸ ਤੁਹਾਨੂੰ ਵਿਸ਼ਵਾਸ ਦੀ ਲੋੜ ਆ। ਤੇ ਉਹ ਕਹਿੰਦੇ ਕਿ ਉਹ ਸਿਸਟਰ ਦੱਸਦੀ ਆ ਕਿ ਅੱਜ ਏਦਾਂ ਨਹੀਂ ਹੈਗਾ ਕਿ ਜੇ ਮੈਂ ਬਾਹਰ ਚਲੀ ਗਈ ਆ ਤੇ ਮੈਂ ਬਾਣੀ ਪੜ੍ਹਨੀ ਹਟ ਗਈ ਆ, ਹਨਾ, ਯਾਨੀ ਮੈਂ ਆਪ ਕੀ ਆਪਾਂ ਨਿਤਨੇਮ ਕਰਨਾ ਛੱਡਤਾ ਵਾ ਜਾਂ ਮੈਂ Chopehrasahib ਕਰਨਾ ਛੱਡਤਾ। ਉਹ ਕਹਿੰਦੇ ਮੈਂ ਜਿੰਨੀ ਟਾਈਮ ਬਾਹਰ ਸੀਗੀ ਨਾ, ਜਦੋਂ ਮੇਰੇ ਫਾਦਰ ਮਦਰ ਉਰੇ ਨਹੀਂ ਵੀ ਆਏ ਸੀ ਮੇਰੇ ਕੋਲ, ਉਹ ਕਹਿੰਦੇ ਮੇਰੇ ਫਾਦਰ ਮਦਰ ਨੇ ਹਰ ਸੰਡੇ ਇੱਥੇ Chopehrasahib ਕੱਟਣਾ ਕਿ ਮੈਂ ਉੱਥੇ Chopehrasahib ਕੱਟਣਾ, ਕਿ Chopehrasahib ਅੱਜ ਦੀ ਰੂਟੀਨ 'ਚ ਅਸੀਂ ਅੱਜ ਵੀ ਕੱਟ ਰਹੇ ਹਾਂ। ਅਸੀਂ ਡੇਲੀ ਬਾਣੀ ਵੈਸੇ ਵੀ ਪੜ੍ਹੀ ਦੀ, ਨਿਤਨੇਮ ਤਾਂ ਜਿਹੜਾ ਅਸੀਂ ਕਰਦੇ ਹਾਂ ਕਰਦੇ ਹਾਂ, ਪਰ ਈਵਨ ਅਸੀਂ Chopehrasahib ਵੀ ਹਰ ਸੰਡੇ ਦੀ ਸੰਡੇ ਕੱਟਦੇ ਹੀ ਕੱਟਦੇ ਹਾਂ। ਕਹਿੰਦੇ ਅੱਜ ਉਹ ਨਹੀਂ ਹੈਗਾ ਕਿ ਮੈਂ ਆਪਣੀ ਲਾਈਫ 'ਚ ਸੈੱਟ ਹੋ ਗਈ ਹਾਂ ਤੇ ਅੱਜ ਹੁਣ ਮੈਂ Chopehrasahib ਕਰਨਾ ਛੱਡ ਦੇਵਾਂ, ਨਹੀਂ। ਉਹ ਕਹਿੰਦੇ ਮੈਂ ਅੱਜ ਵੀ Chopehrasahib ਏਦਾਂ ਹੀ ਕੱਟ ਰਹੀ ਹਾਂ ਤੇ ਮੈਂ ਹਰ ਸੰਡੇ ਕੱਟਦੀ ਹਾਂ। ਤੇ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਜਦੋਂ ਤੁਸੀਂ ਕੁਝ ਮੰਗਦੇ ਹੋ, ਤੁਸੀਂ Chopehrasahib ਕੁਝ ਵੀ ਸੁੱਖ ਕੇ ਕੱਟਦੇ ਹੋ ਕਿ ਬਾਬਾ ਜੀ ਅਸੀਂ ਗਿਆਰਾਂ ਕੱਟਾਂਗੇ ਜਾਂ ਅਸੀਂ ਇੱਕੀ Chopehrasahib ਕੱਟਾਂਗੇ, ਅਸੀਂ ਪੰਜ ਕੱਟਾਂਗੇ, ਤੁਸੀਂ ਸਾਡਾ ਆਹ ਕੰਮ ਸਵਾਰ ਦਿਓ। ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਉਹ ਕੰਮ ਹੋ ਜਾਵੇ, ਹਨਾ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਮੈਂ ਨਹੀਂ ਚਾਹੁੰਦੀ ਫਿਰ ਤੁਸੀਂ Chopehrasahib ਬਾਅਦ ਚੋਂ ਵੀ ਕੱਟਣਾ ਛੱਡ ਦਿਓ। ਤੁਸੀਂ ਸੰਡੇ ਦੀ ਸੰਡੇ Chopehrasahib ਜ਼ਰੂਰ ਕੱਟਿਆ ਕਰੋ, ਜੇ ਤੁਹਾਡੇ ਕੋਲ ਟਾਈਮ ਹੈਗਾ, ਜੇ ਤੁਸੀਂ ਸੰਡੇ ਫ੍ਰੀ ਹੋ ਤਾਂ ਤੁਸੀਂ Chopehrasahib ਜ਼ਰੂਰ ਕੱਟੋ, ਕਿਉਂਕਿ ਮੋਸਟਲੀ ਸੰਡੇ ਸਾਰੇ ਫ੍ਰੀ ਹੁੰਦੇ ਆ, ਹਨਾ। ਤੇ ਜੇ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਜ਼ਰੂਰ ਕਰਿਆ ਕਰੋ। ਈਵਨ ਮੇਰੇ ਹਿਸਾਬ ਨਾਲ ਤੁਹਾਨੂੰ ਜਦੋਂ ਤੁਹਾਡੀ ਮੰਨ ਲਓ ਸੁੱਖ ਪੂਰੀ ਹੋ ਗਈ, ਹਨਾ, ਤੇ ਤੁਸੀਂ ਉਸ ਤੋਂ ਬਾਅਦ ਖੁੱਲੇ Chopehrasahib ਸੁੱਖ ਲਿਆ ਕਰੋ ਕਿ ਅਸੀਂ ਹੁਣ ਅੱਜ ਤੋਂ ਬਾਅਦ ਖੁੱਲੇ ਕਰਾਂਗੇ, ਹਨਾ। ਖੁੱਲਿਆਂ ਦੇ ਵਿੱਚ ਏਦਾਂ ਹੁੰਦਾ ਵਾ ਕਿ ਹਰ ਸੰਡੇ ਦੀ ਸੰਡੇ ਕੱਟਾਂਗੇ, ਪਰ ਈਵਨ ਜੇ ਕੋਈ ਮਜਬੂਰੀ ਆ ਜਾਵੇ ਤਾਂ ਤੁਸੀਂ ਫਿਰ ਜੇ ਵਿੱਚ ਨਹੀਂ ਵੀ ਕੱਟ ਹੋਇਆ ਤੇ ਉਹਦਾ ਫਿਰ ਕੋਈ ਉਹ ਨਾ ਹੋਵੇ ਕਿ ਸਾਡੇ ਕੋਲ ਕੱਟ ਨਹੀਂ ਹੋਇਆ। ਏਦਾਂ ਖੁੱਲੇ Chopehrasahib ਸ਼ੁਰੂ ਕਰ ਸਕਦੇ ਹੋ ਤੁਸੀਂ, ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰਕੇ ਕਿ ਅਸੀਂ ਅੱਜ ਤੋਂ ਖੁੱਲੇ Chopehrasahib ਕੱਟਣੇ ਸ਼ੁਰੂ ਕਰਾਂਗੇ। ਜਿਵੇਂ ਮੈਂ ਵੀ ਖੁੱਲੇ Chopehrasahib ਕੱਟੇ ਆ ਜੀ, ਅਸੀਂ ਮੈਂ ਜਦੋਂ ਤੋਂ Chopehrasahib ਕੱਟਣ ਲੱਗੀ, ਮੈਂ ਪਹਿਲੇ ਦਿਨ ਤੋਂ ਸੁੱਖ ਕੇ ਕੱਟੇ ਹੀ ਨਹੀਂ ਸੀਗੇ, ਕਿਉਂਕਿ ਬਾਕੀ ਮੇਰੀ ਇਹ ਪਰਸਨਲ ਥਿੰਕਿੰਗ ਆ ਕਿ ਮੈਨੂੰ ਨਹੀਂ ਲੱਗਦਾ ਕਿ ਅਸੀਂ ਕੋਈ ਕਮਿਟਮੈਂਟ ਰੱਖੀਏ, ਕਿ ਇੱਕ ਮੇਰੇ ਮੈਨੂੰ ਇਹ ਲੱਗਦਾ ਹੁੰਦਾ ਕਿ ਕਮਿਟਮੈਂਟ ਆ, ਬਾਕੀ ਚਲੋ ਆਪਣੀ ਆਪਣੀ ਉਹ ਆ। ਮੇਰੇ ਨਾਲ ਡੇ ਫਸਟ ਤੋਂ ਜਿੱਦਣ ਮੈਂ ਬਣਾਇਆ ਸੀ ਮੂਡ ਕਿ ਮੈਂ Chopehrasahib ਕੱਟਣਾ, ਤੇ ਇੱਛਾਵਾਂ ਹਰ ਇੱਕ ਦੀਆਂ ਹੁੰਦੀਆਂ ਨੇ, ਹਨਾ, ਮੇਰੀਆਂ ਵੀ ਨੇ, ਤੁਹਾਡੀਆਂ ਵੀ ਆ, ਹਨਾ, ਹਰ ਇੱਕ ਦੀਆਂ ਹੁੰਦੀਆਂ ਇੱਛਾ ਕਿ ਸਾਡਾ ਆਹ ਕੰਮ ਹੋਵੇ ਜਾਂ ਉਹ ਕੰਮ ਹੋਵੇ। ਮੇਰੀਆਂ ਵੀ ਇੱਛਾਵਾਂ ਹੈਗੀਆਂ, ਪਰ ਪਰ ਮੈਂ ਇੱਛਾਵਾਂ ਹੋਣ ਦੇ ਬਾਵਜੂਦ ਮੈਂ ਬਾਬਾ ਦੀਪ ਸਿੰਘ ਜੀ ਨੂੰ ਆਹੀ ਕਿਹਾ ਸੀਗਾ ਕਿ ਮੈਂ ਸੁੱਖ ਕੇ ਨਹੀਂ ਕੱਟਣੇ, ਕਿ ਮੈਂ ਯਾਨੀ ਜਦੋਂ Chopehrasahib ਕੱਟਣਾ ਸੀ ਮੈਂ ਆਹੀ ਕਿਹਾ ਸੀ ਬਾਬਾ ਕਿ ਮੈਂ ਜਿੰਨੇ ਮੇਰੇ ਸ਼ਵਾਸ ਨੇ, ਜਿੰਨੀ ਦੇਰ ਮੇਰੇ ਸ਼ਵਾਸ ਚੱਲਦੇ ਨੇ, ਮੈਂ ਹਰ ਸੰਡੇ ਨੂੰ Chopehrasahib ਜ਼ਰੂਰ ਕੱਟਿਆ ਕਰੂੰਗੀ। ਪਰ ਹਾਂਜੀ, ਜੇ ਕਈ ਵਾਰੀ ਕੋਈ ਮਜਬੂਰੀ ਪੈ ਜਾਵੇ ਜਾਂ ਕੋਈ ਕਿਤੇ ਇਦਾਂ ਹਨਾ ਜਿਸ ਦਿਨ ਨਾ ਵੀ ਕੱਟ ਹੋਵੇ ਤਾਂ ਉਹਦੇ ਲਈ ਮਾਫ ਕਰਿਓ, ਪਰ ਯਾਨੀ ਜੇ ਮੈਂ ਫ੍ਰੀ ਆ ਇਮਾਨਦਾਰੀ ਦੇ ਨਾਲ ਫਿਰ ਮੈਂ ਜ਼ਰੂਰ ਕੱਟੂੰਗੀ ਤੁਹਾਡਾ Chopehrasahib. ਮੈਂ ਖੁੱਲੇ ਸੁੱਖੇ ਸੀਗੇ ਹਨਾ, ਤੇ ਇਦਾਂ ਜੇ ਤੁਸੀਂ ਵੀ ਹੋ ਸਕੇ ਤਾਂ ਖੁੱਲੇ Chopehrasahib ਸੁੱਖੋ, ਤਾਂ ਕਿ ਤੁਹਾਨੂੰ ਕਿਤੇ ਨਾ ਕਿਤੇ ਮਨ 'ਚ ਇਹ ਨਾ ਲੱਗੇ ਕਿ ਅਸੀਂ ਕੋਈ ਕਮਿਟਮੈਂਟ ਕੀਤੀ ਆ ਹਨਾ ਵਾਹਿਗੁਰੂ ਜੀ ਦੇ ਨਾਲ, ਕਿ ਤੁਸੀਂ ਯਾਨੀ ਕਿ ਬਿਜ਼ਨਸ ਡੀਲ ਨਾ ਲੱਗੇ ਕਿ ਹਾਂ ਅਸੀਂ ਤੁਸੀਂ ਸਾਡਾ ਆਹ ਕੰਮ ਕਰ ਦਿਓ, ਅਸੀਂ ਪੰਜ ਕੱਟ ਲਾਂਗੇ, ਅਸੀਂ ਗਿਆਰਾਂ ਕੱਟ ਲਾਂਗੇ। ਹੋ ਸਕੇ ਤਾਂ ਖੁੱਲੇ ਕਰੋ ਜੀ ਹਨਾ, ਕਿਉਂਕਿ ਇਹਦੇ ਵਿੱਚ ਕੋਈ, ਕਿਉਂਕਿ ਜੇ ਵਾਹਿਗੁਰੂ ਜੀ ਨੇ ਤੁਹਾਡੀ ਤੁਹਾਡੇ ਤੇ ਕਿਰਪਾ ਕਰਨੀ ਆ ਨਾ, ਉਹ ਖੁੱਲੇ ਚੁਪਹਿਰਿਆਂ ਤੇ ਵੀ ਕਰ ਦੇਣੀ ਆ। ਫਿਰ ਜ਼ਰੂਰੀ ਨਹੀਂ ਹੈਗਾ ਕਿ ਕੋਈ ਬੰਨੋ ਗਿਰੀ ਹੋਈ ਆ, ਅਸੀਂ ਪੰਜ ਕਰਨੇ ਆ, ਅਸੀਂ ਗਿਆਰਾਂ ਕਰਨੇ ਆ, ਠੀਕ ਹੈ ਜੀ। ਬਾਕੀ ਹਰ ਇੱਕ ਦੀ ਆਪਣੀ ਆਪਣੀ ਹਨਾ ਥਿੰਕਿੰਗ ਆ, ਇਹ ਮੇਰੀ ਥਿੰਕਿੰਗ ਆ। ਮੈਂ ਕਮਿਟਮੈਂਟ ਨਹੀਂ ਕਰਨਾ ਚਾਹੁੰਦੀ ਹੁੰਦੀ ਉਸ ਵਾਹਿਗੁਰੂ ਜੀ ਦੇ ਨਾਲ, ਕਿਉਂਕਿ ਮੇਰੀ ਔਕਾਤ ਨਹੀਂ ਮੈਂ ਉਹਨਾਂ ਨਾਲ ਕਮਿਟਮੈਂਟ ਕਰਾਂ, ਠੀਕ ਹੈ। ਤੇ ਬਾਕੀ ਜੀ ਅੱਜ ਦੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਕਮੈਂਟ ਬਾਕਸ ਦੇ ਵਿੱਚ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਕੇ ਹਾਜ਼ਰੀ ਲਗਵਾਇਓ ਜੀ। ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਹੋਰ ਭੈਣ ਭਰਾਵਾਂ ਦੇ ਨਾਲ, ਤਾਂ ਕਿ ਬਾਕੀ ਹਨਾ ਇਸ ਵੀਡੀਓ ਨੂੰ ਸੁਣ ਕੇ ਤਾਂ ਕਿ ਉਹਨਾਂ ਦਾ ਵੀ ਹਨਾ ਬਾਣੀ ਤੇ ਟਰਸਟ ਵਧੇ ਬਾਬਾ ਦੀਪ ਸਿੰਘ ਜੀ ਦੇ, ਉਹ ਵੀ Chopehrasahib ਕੱਟਣ, ਉਹ ਵੀ ਆਪਣੇ ਜਿਹੜੇ ਦੁੱਖ ਨੇ ਉਹ ਦੂਰ ਕਰਨ, ਠੀਕ ਹੈ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਤੱਕ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਸਿਸਟਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।